ਅੱਜ ਸ਼ਹੀਦ Bhai Taru Singh ਸਾਹਿਬ ਜੀ ਦਾ ਵੀ ਸ਼ਹੀਦੀ ਦਿਹਾੜਾ ਗਾ। ਕੌਣ ਹੈ Bhai Taru Singh? ਅਸੀਂ ਅਰਦਾਸ ਕਰਦੇ ਹਾਂ ਰੋਜ਼, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਭਾਵ ਧਰਮ ਦੀ ਖਾਤਰ ਸਿਰ ਦਿੱਤੇ, ਬੰਦ ਬੰਦ ਕਟਾਏ, ਜਿਵੇਂ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ, ਜਿਨ੍ਹਾਂ ਨੇ ਬੰਦ ਬੰਦ ਕਟਾਇਆ। ਤੀਜਾ ਬਚਨ ਅਸੀਂ ਬੋਲਦੇ ਹਾਂ, ਖੋਪਰੀਆਂ ਲੁਹਾਈਆਂ, ਭਾਵ ਜਿਨ੍ਹਾਂ ਨੇ ਖੋਪੜੀਆਂ ਲੁਹਾ ਲੀਆਂ, ਧਰਮ ਨਹੀਂ ਛੱਡਿਆ, ਧਰਮ ਦੀ ਖਾਤਰ ਖੋਪੜੀ ਲੁਹਾ ਲਈ। ਕੌਣ ਹੈ Bhai Taru Singh? ਕੀ ਕੋਈ ਬਜ਼ੁਰਗ ਹੈ? ਕੀ ਕੋਈ ਉਮਰ ਹੰਢਾ ਚੁੱਕਿਆ ਹੈ? ਨਹੀਂ ਭਾਈ, ਸਾਡਾ ਇਤਿਹਾਸ ਬੋਲਦਾ 25 ਸਾਲਾਂ ਦਾ ਨੌਜਵਾਨ ਹੈ। ਪਿਤਾ ਚੜ੍ਹਾਈ ਕਰ ਚੁੱਕਿਆ ਹੈ, ਘਰ ਦੇ ਵਿੱਚ ਵਿਧਵਾ ਮਾਂ ਹੈ, ਇੱਕ ਭੈਣ ਹੈ, ਦੋਵੇਂ ਭੈਣ ਭਰਾ ਘਰ ਵਿੱਚ। ਮਾਂ ਨੇ ਪੇਕੇ ਘਰ ਤੋਂ ਸਿੱਖੀ ਪ੍ਰਾਪਤ ਕੀਤੀ ਹੈ, ਬਚਪਨ ਤੋਂ ਹੀ ਅਸੀਸਾਂ ਦਿੰਦੀ ਹੈ, ਪੂਤਾ ਮਾਤਾ ਕੀ ਆਸੀਸ, ਨਿਮਖ ਨ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਨਾਮ ਦੀਆਂ ਬਾਣੀ ਦੀਆਂ ਲੋਰੀਆਂ ਨਾਲ Bhai Taru Singh ਤੇ ਉਹਦੀ ਭੈਣ ਨੂੰ ਵੱਡਿਆਂ ਕੀਤਾ ਹੈ। ਇੱਕ ਦਿਨ Bhai Taru Singh ਨੂੰ ਪਤਾ ਲੱਗਦਾ ਹੈ ਕਿ ਜੰਗਲ ਦੇ ਵਿੱਚ ਸਿੰਘ ਰਹਿੰਦੇ ਐ, ਕਈ ਕਈ ਦਿਨ ਉਹਨਾਂ ਨੂੰ ਪ੍ਰਸਾਦਾ ਨਹੀਂ ਮਿਲਦਾ। ਘਰ ਆ ਕੇ ਖੇਤੋਂ ਵਿਹਲੇ ਹੋ ਕੇ ਮਾਤਾ ਨੂੰ ਕਹਿਣ ਲੱਗਿਆ, ਮਾਂ ਚੰਗਾ ਹੋਵੇ ਜੇ ਆਪਾਂ ਜਿਹੜੇ ਜੰਗਲਾਂ ਦੇ ਵਿੱਚ ਸਿੰਘ ਰਹਿੰਦੇ ਐ, ਜਿਨ੍ਹਾਂ ਦੀ ਛੱਤ ਨੀਲੀ ਛੱਤ ਹੀ ਹੈ, ਰੱਬ ਹੀ ਉਹਨਾਂ ਦੀ ਛੱਤ ਹੈ, ਉਹਨਾਂ ਦੇ ਕੋਲ ਕੋਈ ਘਰ ਘਾਟ ਨਹੀਂ ਹੈ, ਘੋੜਿਆਂ ਦੀਆਂ ਕਾਠੀਆਂ ਹੀ ਉਹਨਾਂ ਦੇ ਆਰਾਮ ਕਰਨ ਦੀ ਜਗ੍ਹਾ ਹੈ, ਜੰਗਲਾਂ ਦੇ ਵਿੱਚ ਹੀ ਟਿਕਾਣੇ ਨੇ, ਜਿਨ੍ਹਾਂ ਦੇ ਪਹਿਨਣ ਲਈ ਕੋਈ ਬਸਤਰ ਨਹੀਂ, ਸਰਦੀ ਦੀ ਰੁੱਤ ਆ ਗਈ ਹੈ, ਤੇ ਜਿਨ੍ਹਾਂ ਦੇ ਚਰਨਾਂ ਦੇ ਵਿੱਚ ਪਾਉਣ ਲਈ ਕੋਈ ਚੰਗਾ ਜੋੜਾ ਵੀ ਹੈ ਨਹੀਂ, ਛਕਣ ਲਈ ਕਈ ਕਈ ਦਿਨ ਕੁਝ ਨਹੀਂ ਮਿਲਦਾ, ਜੰਗਲਾਂ ਦੇ ਵਿੱਚ ਹੀ ਕੰਦ ਮੂਲ ਖਾ ਕੇ ਗੁਜ਼ਾਰਾ ਕਰ ਰਹੀ ਹੈ। ਚੰਗਾ ਹੋਵੇ ਮਾਂ, ਆਪਾਂ ਭੁੱਜੇ ਛੋਲੇ ਛਕ ਕੇ ਗੁਜ਼ਾਰਾ ਕਰ ਲਿਆ ਕਰੀਏ ਤੇ ਆਪਾਂ ਸਾਰਾ ਪ੍ਰਸ਼ਾਦਾ ਤਿਆਰ ਕਰਕੇ ਜੰਗਲ ਦੇ ਵਿੱਚ ਸਿੰਘਾਂ ਦੀਆਂ ਖੁਸ਼ੀਆਂ ਲਈਏ ਛਕਾ ਕੇ। ਮਾਂ ਕਹਿਣ ਲੱਗੀ, ਪੁੱਤ ਜਿਹੜੀਆਂ ਬਚਪਨ ਤੋਂ ਮੈਂ ਅਰਦਾਸਾਂ ਕਰਦੀ ਹਾਂ ਅੱਜ ਉਹ ਸਫਲੀਆਂ ਹੋ ਗਈਆਂ, ਤੂੰ ਗੁਰੂ ਕਾ ਸਿਦਕੀ ਸਿੱਖ ਬਣ ਗਿਆ, ਚੰਗਾ ਤੂੰ ਖੇਤ ਦੇ ਵਿੱਚ ਕੰਮ ਕਰਿਆ ਕਰ, ਤੇਰੀ ਭੈਣ ਤੇ ਮੈਂ ਪ੍ਰਸਾਦਾ ਤਿਆਰ ਕਰਿਆ ਕਰਾਂਗੀਆਂ ਤੇ ਸ਼ਾਮ ਨੂੰ ਤੁਸੀਂ ਜਿਸ ਵੇਲੇ ਹਨੇਰਾ ਹੋ ਜਾਵੇ ਦੋਵੇਂ ਭੈਣ ਭਰਾ ਜੰਗਲ ਦੇ ਵਿੱਚ ਪ੍ਰਸਾਦਾ ਲੈ ਕੇ ਜਾਇਆ ਕਰੋ। ਰੋਜ਼ਾਨਾ ਇਸੇ ਤਰ੍ਹਾਂ ਹੋਣ ਲੱਗਿਆ। ਜੰਗਲ ਦੇ ਵਿੱਚ ਦੋਵੇਂ ਭੈਣ ਭਰਾ ਸਿਰ ਤੇ ਟੋਕਰੇ ਚੁੱਕ ਕੇ ਪ੍ਰਸਾਦੇ ਲੈ ਕੇ ਜਾਂਦੇ ਆ, ਸਿੰਘਾਂ ਨੂੰ ਜੰਗਲ 'ਚ ਪ੍ਰਸਾਦਾ ਛਕਾਉਂਦੇ ਆ। ਹੁਣ ਜਿਹੜੇ ਜੰਗਲ ਦੇ ਵਿੱਚ ਉਹ ਸਿੰਘ ਨੇ, ਕੋਈ ਆਮ ਨਹੀਂ ਹਨ, ਕੋਈ ਭੇਖੀ ਨਹੀਂ ਹਨ, ਬੇਅੰਤ ਬੇਅੰਤ ਬਾਣੀ ਪੜ੍ਹਨ ਵਾਲੇ ਅਭਿਆਸੀ ਗੁਰੂ ਕੇ ਜੁਝਾਰੂ ਸਿਦਕੀ ਸਿੱਖ ਸਿੰਘ ਨੇ। ਜਿਸ ਵੇਲੇ ਉਹ ਭੁੱਖਿਆਂ ਨੂੰ ਪ੍ਰਸਾਦਾ ਮਿਲਦਾ, ਤਨ ਤੇ ਗਰਮ ਬਸਤਰ ਮਿਲਦਾ, ਚਰਨਾਂ ਵਿੱਚ ਜੋੜਾ ਮਿਲਦਾ ਪਾਉਣ ਨੂੰ, ਉਹ ਅਸੀਸਾਂ ਦਿੰਦੇ ਨੇ, ਤਾਰੂ ਸਿਆਂ ਪੁੱਤਰਾ ਤੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ। ਭਾਵ ਤੇਰੀ ਸਿੱਖੀ ਅੰਤਲੇ ਸਾਹ ਤੱਕ ਕੇਸਾਂ ਦੇ ਸਮੇਤ ਨਿਭ ਜਾਵੇ। ਉਹ ਅਸੀਸਾਂ ਦਿੰਦੇ ਆ ਰੋਜ਼। ਇੱਕ ਦਿਨ ਇਸ ਇਲਾਕੇ ਦਾ ਮਹੰਤ ਹੈ ਹਰ ਭਗਤ ਨਿਰੰਜਨੀਆ, ਉਹ ਜ਼ਕਰੀਆ ਖਾਂ ਨੂੰ ਮਿਲਣ ਜਾਂਦਾ ਹੈ। ਜ਼ਕਰੀਆ ਖਾਂ ਉਸ ਕੋਲ ਜ਼ਿਕਰ ਕਰਦਾ ਕਿ ਮੈਂ ਅੱਕ ਚੁੱਕਿਆ ਸਿੰਘਾਂ ਨੂੰ ਮਾਰ ਮਾਰ ਕੇ, ਪਰ ਇਹ ਮੁੱਕਦੇ ਹੀ ਨਹੀਂ, ਇਹ ਪਤਾ ਨਹੀਂ ਕਿੱਥੋਂ ਪੈਦਾ ਹੋ ਰਹੇ ਨੇ, ਕਿਵੇਂ ਪੈਦਾ ਹੋ ਰਹੇ ਨੇ। ਉਸ ਵੇਲੇ ਉਹਨੇ ਚੁਗਲੀ ਕੀਤੀ ਆ, ਕਹਿਣ ਲੱਗਿਆ ਤੂੰ ਜਿਹੜੇ ਅਸਲ ਨੇ, ਜਿਹੜੇ ਸਿੰਘਾਂ ਨੂੰ ਪਾਲ ਰਹੇ ਆ ਉਹਨਾਂ ਨੂੰ ਨਹੀਂ ਮਾਰ ਰਿਹਾ, ਜਿਹੜੇ ਇੱਕਾ ਦੁੱਕਾ ਤੈਨੂੰ ਰਾਹਾਂ 'ਚ ਮਿਲਦੇ ਆ ਉਹਨਾਂ ਨੂੰ ਤੂੰ ਮਾਰ ਰਿਹਾ। ਕਹਿਣ ਲੱਗਿਆ ਤੂੰ ਪੂਰੀ ਗੱਲ ਦੱਸ। ਤਾਂ ਉਸ ਵੇਲੇ ਹਰ ਭਗਤ ਨਿਰੰਜਣੀਆ ਕਹਿਣ ਲੱਗੇ ਆ, ਜ਼ਕਰੀਆ ਐ ਸੂਬਾ ਸਾਹਿਬ, ਸਾਡੇ ਇਲਾਕੇ ਦੇ ਵਿੱਚ ਇੱਕ ਸਿੱਖ ਹੈ Taru Singh, ਉਹ ਆਪਦੇ ਪਰਿਵਾਰ ਸਮੇਤ ਜਿਹੜੇ ਜੰਗਲਾਂ ਦੇ ਵਿੱਚ ਸਿੱਖ ਰਹਿੰਦੇ ਆ ਉਹਨਾਂ ਨੂੰ ਲੰਗਰ ਵੀ ਛਕਾਉਂਦਾ ਹੈ, ਕੱਪੜੇ ਵੀ ਭੇਜਦਾ ਹੈ, ਇਲਾਕੇ ਦੇ ਵਿੱਚੋਂ ਇਕੱਠੇ ਕਰ ਕਰਕੇ ਉਹ ਪ੍ਰਸ਼ਾਦੇ ਰੋਜ਼ਾਨਾ ਜਾ ਕੇ ਛਕਾਉਂਦਾ ਹੈ। ਕਿਉਂਕਿ ਕੁਝ ਦਿਨਾਂ ਦੇ ਵਿੱਚ ਹੀ ਸਾਰਾ ਨਗਰ Bhai Taru Singh ਦੀ ਮਾਤਾ ਦੇ ਨਾਲ ਪ੍ਰਸ਼ਾਦਾ ਤਿਆਰ ਕਰਨ ਲੱਗ ਪਿਆ ਸੀ। ਜ਼ਕਰੀਆ ਖਾਨ ਨੇ ਉਸੇ ਵੇਲੇ ਹੁਕਮ ਭੇਜਿਆ ਕਿ ਜਾਓ ਪੂਰੇ ਪਰਿਵਾਰ ਨੂੰ ਪਕੜ ਕੇ ਲਿਆਓ। ਕੁਝ ਸਿਪਾਹੀ ਆਏ ਆ ਘਰੇ। ਉਸ ਵੇਲੇ ਇਤਿਹਾਸ ਕਹਿੰਦਾ ਹੈ ਕਿ Bhai Taru Singh ਬਾਹਰ ਗਏ ਹੋਏ ਹੈ। ਮਾਤਾ ਨੇ ਬੂਹਾ ਖੋਲ੍ਹਿਆ। ਮਾਂ ਨੇ ਪੁੱਛਿਆ ਭਾਈ ਕੌਣ? ਕਹਿਣ ਲੱਗੇ ਅਸੀਂ ਸੂਬਾ ਵੱਲੋਂ ਜ਼ਕਰੀਆ ਖਾਂ ਵੱਲੋਂ ਆਏ ਹਾਂ, ਤੁਹਾਨੂੰ ਗ੍ਰਿਫਤਾਰ ਕਰਨ ਆਏ ਹਾਂ, ਵੇਖੋ ਸਿੱਖ ਸਿੱਖੀ ਦੀ ਰਹਿਤ। ਮਾਂ ਕਹਿਣ ਲੱਗੀ ਪੁੱਤਰ ਕੋਈ ਗੱਲ ਨਹੀਂ, ਗ੍ਰਿਫਤਾਰ ਕਰ ਲਿਓ, ਪਹਿਲਾਂ ਤੁਸੀਂ ਥੱਕੇ ਆਏ ਹੋਵੋਗੇ, ਜਲ ਪਾਣੀ ਛਕੋ।
ਉਹਨਾਂ ਦਾ ਜਿਹੜਾ ਬੋਲ ਵਰਤਾਰਾ ਸੀ ਉਸੇ ਵੇਲੇ ਨਰਮ ਪੈ ਗਿਆ। ਸੋਚਣ ਲੱਗਿਆ ਵੀ ਅਸੀਂ ਤਾਂ ਗ੍ਰਿਫਤਾਰ ਕਰਨੇ ਆਏ ਆ, ਇਹ ਜਲ ਪਾਣੀ ਪੁੱਛ ਰਹੀ ਹੈ। ਕਹਿਣ ਲੱਗੇ, ਬਾ ਕਿਤੇ ਭੁਲੇਖਾ ਤਾਂ ਨਹੀਂ ਪੈ ਗਿਆ, ਅਸੀਂ ਤੁਹਾਨੂੰ ਗ੍ਰਿਫਤਾਰ ਕਰਨ ਆਏ ਆ। ਮਾਤਾ ਕਹਿਣ ਲੱਗੀ, ਪੁੱਤਰ ਕੋਈ ਗੱਲ ਨਹੀਂ, ਗ੍ਰਿਫਤਾਰ ਕਰ ਲਿਓ, ਪਹਿਲਾਂ ਪ੍ਰਸ਼ਾਦਾ ਛਕ ਲਓ, ਤੁਸੀਂ ਭੁੱਖੇ ਹੋਵੋਗੇ। ਉਹਨਾਂ ਜੇ ਕੋ ਕਹਿਣ ਲੱਗਿਆ, ਇਹ ਬੁੱਢੀ ਮਾਈ ਚਲਾਕੀ ਵਰਤ ਰਹੀ ਹੈ, ਇਹ ਆਪਣਾ ਧਿਆਨ ਭਟਕਾ ਰਹੀ ਹੈ, ਤਾਰੂ ਸਿੰਘ ਨੂੰ ਭਜਾਉਣ ਦਾ ਯਤਨ ਕਰਦੀ ਹੈ। ਮਾਤਾ ਕਹਿਣ ਲੱਗੀ, ਪੁੱਤਰ ਮੇਰਾ ਪੁੱਤ ਤਾਰੂ ਸਿੰਘ ਚੋਰ ਨਹੀਂ ਹੈ, ਉਹ ਕਿਤੇ ਬਾਹਰ ਗਿਆ, ਆ ਜਾਵੇਗਾ, ਆਪਣੇ ਆਪ ਤੁਹਾਡੇ ਕੋਲੇ ਆ ਜਾਵੇਗਾ, ਕਿਤੇ ਭੱਜਣ ਵਾਲਿਆਂ ਚੋਂ ਨਹੀਂ ਹੈ। ਇੰਨੇ ਨੂੰ Bhai Taru Singh ਆਇਆ। Bhai Taru Singh ਦੇ ਸਮੇਤ ਭੈਣ ਨੂੰ ਤੇ ਮਾਤਾ ਨੂੰ ਵੀ ਗ੍ਰਿਫਤਾਰ ਕਰਨ ਲੱਗੇ ਐ। ਪਿੰਡ ਦਾ ਨੰਬਰਦਾਰ ਤੇ ਪਿੰਡ ਦੇ ਇਲਾਕੇ ਦੇ ਮੋਹਤਬਰ ਲੋਕ ਸਾਰੇ ਇਕੱਠੇ ਹੋਏ ਐ। ਨੰਬਰਦਾਰ ਅੱਗੇ ਹੋਇਆ, ਸਿਪਾਹੀਆਂ ਨੂੰ ਕਹਿਣ ਲੱਗਿਆ, ਸਾਡਾ ਜਿਹੜਾ ਪਿੰਡ ਹੈ ਇੱਕੋ ਖੂਨ ਦਾ ਰਿਸ਼ਤਾ ਹੈ, ਇਹ ਤਾਰੂ ਸਿੰਘ ਦੀ ਮਾਂ ਨਹੀਂ, ਸਾਡੇ ਸਾਰਿਆਂ ਦੀ ਮਾਂ ਹੈ। ਆ ਕੱਲੀ ਤਾਰੂ ਸਿੰਘ ਦੀ ਭੈਣ ਨਹੀਂ, ਸਾਰੇ ਪਿੰਡ ਦੀ ਭੈਣ ਹੈ। ਜੇ ਇਸ ਮਾਂ ਨੂੰ ਤੇ ਭੈਣ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਣਾ, ਸਾਡੀਆਂ ਲਾਸ਼ਾਂ ਤੋਂ ਜਾਣਾ ਪਵੇਗਾ। ਇਤਿਹਾਸ 'ਚ ਕਿਤੇ ਵੀ ਜ਼ਿਕਰ ਮਿਲਦਾ ਹੈ ਕਿ ਉਸ ਵੇਲੇ ਉਹਨਾਂ ਨੂੰ ਕੁਝ ਮਾਇਆ ਦਾ ਲਾਲਚ ਦੇ ਕੇ ਮਾਤਾ ਤੇ ਭੈਣ ਨੂੰ ਗ੍ਰਿਫਤਾਰੀ ਤੋਂ ਬਚਾਇਆ ਗਿਆ। Bhai Taru Singh ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਵੀ ਜ਼ਿਕਰ ਮਿਲਦਾ ਕਿ ਉਸ ਵੇਲੇ ਕੁਝ ਨੌਜਵਾਨ ਕਹਿਣ ਲੱਗੇ ਆ ਕਿ Bhai Taru Singh ਜੀ, ਕਿੰਨੇ ਕੁ ਸਿਪਾਹੀ ਨੇ, ਇਹਨਾਂ ਨੂੰ ਮਾਰ ਕੇ ਆਪਾਂ ਤੁਹਾਨੂੰ ਛੁਡਾ ਲੈਂਦੇ ਆ। ਤਾਂ Bhai Taru Singh ਜੀ ਕਹਿਣ ਲੱਗੇ, ਭਾਈ ਜੇ ਤੁਸੀਂ ਮੈਨੂੰ ਛੁਡਾ ਵੀ ਲਓਗੇ ਤਾਂ ਜ਼ਕਰੀਏ ਨੇ ਸਾਰਾ ਪਿੰਡ ਮਾਰ ਦੇਣਾ, ਸਾਰਾ ਪਿੰਡ ਉਜਾੜ ਦੇਣਾ। ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ। ਉਹ ਕਹਿਣ ਲੱਗੇ, ਹਾਂ Bhai Taru Singh ਜੀ, ਅਸੀਂ ਪਿਆਰ ਕਰਦੇ ਹਾਂ ਤੁਹਾਨੂੰ। ਭਾਈ ਸਾਹਿਬ ਕਹਿਣ ਲੱਗੇ, ਜੇ ਸੱਚਮੁੱਚ ਪਿਆਰ ਕਰਦੇ ਹੋ ਤਾਂ ਜਿਵੇਂ ਮੈਂ ਪ੍ਰਸ਼ਾਦਾ ਲੈ ਕੇ ਜਾਣਾ, ਕੱਲਾ ਕੱਲਾ ਘਰ ਦੇ ਵਿੱਚ ਪ੍ਰਸ਼ਾਦਾ ਰੋਜ਼ਾਨਾ ਸਿੰਘਾਂ ਲਈ ਪੱਕਣਾ ਚਾਹੀਦਾ ਹੈ। ਕੱਲੇ ਕੱਲੇ ਘਰ ਦੇ ਵਿੱਚੋਂ ਪ੍ਰਸ਼ਾਦਾ ਜੰਗਲ ਵਿੱਚ ਸਿੰਘਾਂ ਲਈ ਜਾਣਾ ਚਾਹੀਦਾ ਹੈ। Bhai Taru Singh ਜੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਆ ਲਾਹੌਰ। ਲਾਹੌਰ ਦੇ ਵਿੱਚ ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਕਿਉਂਕਿ ਅੱਜ ਸੰਗਰਾਂਦ ਦਾ ਵੀ ਦਿਨ ਹੈ, 12 ਮਾਹਾਂ ਦੀ ਪੌੜੀ ਦੀ ਵੀ ਵਿਚਾਰ ਆਪਾਂ ਹੁਕਮਨਾਮੇ ਦੇ ਨਾਲ ਵਿਚਾਰ ਕਰਨੀ ਹੈ। Bhai Taru Singh ਜੀ ਨੂੰ ਲਾਲਚ ਦਿੱਤੇ ਗਏ ਆ।
ਜ਼ਕਰੀਆ ਖਾਨ ਨੇ Bhai Taru Singh ਨੂੰ ਕਿਹਾ, ਤਾਰੂ ਸਿੰਘ, ਹਜੇ ਤੇਰੀ ਉਮਰ ਕੀ ਹੈ, ਤੂੰ ਦੀਨੇ ਇਲਾਹੀ ਕਬੂਲ ਕਰ ਲੈ, ਤੇਰਾ ਚਿਹਰਾ ਦਗਦਗ ਕਰਦਾ ਹੈ, ਤੈਨੂੰ ਕਿਤੋਂ ਦਾ ਨਵਾਬ ਬਣਾ ਦਿਆਂਗੇ, ਤੈਨੂੰ ਕਿਤੇ ਕਿਸੇ ਨਵਾਬ ਦੀ ਸੁਪੁੱਤਰੀ ਨਾਲ ਵਿਆਹ ਦਿਆਂਗੇ, ਤੈਨੂੰ ਕਿਸੇ ਚੀਜ਼ ਦੀ ਮਾਇਆ ਆਦਿਕ ਦੀ ਘਾਟ ਨਹੀਂ ਰਵੇਗੀ, ਸਭ ਕੁਝ ਤੇਰੇ ਕੋਲ ਹੋਵੇਗਾ, ਜ਼ਿੰਦਗੀ ਬੜੀ ਸੌਖੀ ਗੁਜ਼ਰੇਗੀ। Bhai Taru Singh ਕਹਿਣ ਲੱਗਿਆ, ਐ ਜ਼ਕਰੀਆ ਖਾਂ, ਮੈਂ ਜੁੱਤੀ ਦੀ ਨੋਕ ਤੇ ਸਭ ਕੁਝ ਠੁਕਰਾਉਣਾ, ਮੈਂ ਆਪਣੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਵਾਂਗਾ, ਮੈਂ ਦੀਨ ਨਹੀਂ ਕਬੂਲ ਕਰਨਾ, ਤੈਨੂੰ ਤੇਰਾ ਧਰਮ ਪਿਆਰਾ ਹੈ, ਮੈਨੂੰ ਮੇਰਾ ਧਰਮ ਪਿਆਰਾ ਹੈ। ਜਿਸ ਵੇਲੇ Bhai Taru Singh ਨੇ ਕਿਹਾ ਮੈਂ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਵਾਂਗਾ, ਜ਼ਕਰੀਆ ਖਾਂ ਕਹਿਣ ਲੱਗਿਆ, ਤਾਰੂ ਸਿੰਘ ਕਿਹੜੀ ਸਿੱਖੀ ਦੀ ਗੱਲ ਕਰਦਾ ਹੈ, ਤੇਰੇ ਕੇਸ ਹੀ ਕਤਲ ਕਰ ਦੇਵਾਂਗੇ। Bhai Taru Singh ਕਹਿਣ ਲੱਗਿਆ, ਗੁਰੂ ਦੀ ਕਿਰਪਾ ਹੈ, ਸਿੰਘਾਂ ਦੀਆਂ ਅਸੀਸਾਂ ਨੇ, ਤੂੰ ਮੇਰੇ ਕੇਸ ਨਹੀਂ ਕਤਲ ਕਰ ਸਕੇਗਾ। ਕਹਿੰਦੇ ਉਸ ਵੇਲੇ ਫਤਵਾ ਦਵਾਇਆ ਗਿਆ ਕੇਸ ਕਤਲ ਕਰਨ ਦਾ। ਸਿੱਖ ਇਤਿਹਾਸ ਕਹਿੰਦਾ ਬੜਾ ਯਤਨ ਕੀਤਾ ਗਿਆ, ਪਰ Bhai Taru Singh ਦੇ ਕੇਸ ਨਹੀਂ ਕਤਲ ਹੋਏ, ਕੇਸ ਕੱਟੇ ਨਹੀਂ ਗਏ। ਬੜਾ ਯਤਨ ਕੀਤਾ ਹੈ, ਕਿਉਂਕਿ ਉਹ waheguru ਦੀ, ਗੁਰੂ ਦੀ ਵੀ ਕੋਈ ਕਲਾ ਹੈ। ਗੁਰੂ ਦਾ ਜਦੋਂ ਸਿੱਖ ਗੁਰੂ ਦਾ ਹੋ ਕੇ ਰਹਿੰਦਾ ਹੈ, ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਹੁਕਮ ਮੰਨਦਾ, ਬਚਨ ਕਮਾਉਂਦਾ, ਬੰਦਗੀ ਕਰਦਾ ਹੈ, ਤਾਂ ਗੁਰੂ ਸਾਹਿਬ ਫਿਰ ਉਹਦੀ ਸਹਾਇਤਾ ਕਰਦੇ ਆ। ਦੁਕਾਲੰ ਪ੍ਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਪੂਤੇ। Bhai Taru Singh ਦੇ ਕੇਸ ਨਹੀਂ ਕਤਲ ਹੋਏ। ਅਖੀਰ ਫਤਵਾ ਦਿੱਤਾ ਗਿਆ ਕਿ ਖੋਪੜੀ ਲਾਹ ਦਿਓ। ਜਲਾਦ ਨੇ ਉਸ ਵੇਲੇ ਰੰਬੀ ਲਈ ਹੈ ਤੇ ਹਥੌੜੀ ਲਈ ਹੈ, Bhai Taru Singh ਦੇ ਮੱਥੇ ਤੋਂ ਟੱਕ ਲਾਇਆ ਹੈ, ਕੰਨ ਤੱਕ ਟੱਕ ਗਿਆ, ਖੋਪੜੀ ਨਾਲੋਂ ਲੱਥੀ ਹੈ, ਦੂਸਰੇ ਪਾਸਿਓਂ ਫੇਰ ਗਿੱਚੀ ਤੱਕ। ਇਉਂ ਖੋਪੜੀ ਜਿਸ ਵੇਲੇ ਉਤਾਰੀ ਹੈ, ਜ਼ਕਰੀਆ ਖਾਂ ਕਹਿਣ ਲੱਗਿਆ, ਤਾਰੂ ਸਿਆਂ, ਤੂੰ ਕਹਿੰਦਾ ਸੀ ਕੇਸ ਨਹੀਂ ਲਾਹੁੰਦੇ, ਕੇਸ ਨਹੀਂ ਲਹਿ ਸਕਦੇ, ਆ ਵੇਖ ਤੇਰੇ ਕੇਸ ਲਹਿ ਗਏ ਆ। Bhai Taru Singh ਕਹਿਣ ਲੱਗਿਆ, ਜ਼ਕਰੀਆ ਤੂੰ ਕੇਸ ਲਾਹੁਣ ਦੀ ਗੱਲ ਕਰਦਾ ਸੀ, ਮੇਰੇ ਕੇਸ ਨਹੀਂ ਲੱਥੇ, ਗੁਰੂ ਨੇ ਮੇਰੀ ਰੱਖਿਆ ਕੀਤੀ ਹੈ, ਕਿਉਂਕਿ ਬਚਨ ਆਉਂਦਾ ਸਿਰ ਮਸਤਕ ਰੱਖਿਆ ਪਾਰ ਬ੍ਰਹਮੰ, ਸਤਿਗੁਰੂ ਨੇ ਮੇਰੀ ਰੱਖਿਆ ਕੀਤੀ ਹੈ, ਤੂੰ ਖੋਪੜੀ ਲਾਹ ਲਈ ਹੈ ਪਰ ਕੇਸ ਨਹੀਂ ਕਤਲ ਹੋਏ, ਕੇਸ ਮੇਰੇ ਤੇ ਸਤਿਗੁਰੂ ਦੇ ਸਾਬਤ ਨੇ। Bhai Taru Singh ਚੌਂਕੜਾ ਮਾਰ ਕੇ ਬੈਠਾ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਹੈ। Bhai Taru Singh ਨੇ ਕਿਹਾ, ਜ਼ਕਰੀਆ ਖਾਂ ਤੂੰ ਕੇਸ ਲਾਹੁਣ ਦੀ ਗੱਲ ਕਰਦਾ ਹੈ, ਮੈਂ ਤੈਨੂੰ ਜੁੱਤੀ ਮਾਰ ਮਾਰ ਕੇ ਨਰਕ ਦੇ ਵਿੱਚ ਛੱਡ ਕੇ ਫੇਰ ਸ਼ਹਾਦਤ ਦਾ ਜਾਮ ਪੀਵਾਂਗਾ।
Bhai Taru Singh ਸਾਹਿਬ ਜੀ ਦੀ ਖੋਪੜੀ ਲੱਥੀ ਹੈ, ਇਉਂ ਲੱਗਦਾ ਜਿਵੇਂ ਖੂਨ ਦੇ ਚਵੱਚੇ ਦੇ ਵਿੱਚ ਕਿਸੇ ਨੇ ਇਸ਼ਨਾਨ ਕਰ ਲਿਆ ਹੋਵੇ। ਸਾਰਾ ਸਰੀਰ ਖੂਨ ਨਾਲ ਲੱਥ-ਪੱਥ ਹੋ ਗਿਆ, ਖੂਨ ਦੇ ਫੁਹਾਰੇ ਸਿਰ ਦੇ ਵਿੱਚੋਂ ਨਿਕਲ ਰਹੇ ਨੇ। 25 ਸਾਲਾਂ ਦਾ ਨੌਜਵਾਨ ਚੌਂਕੜਾ ਮਾਰਿਆ ਹੋਇਆ, ਜਪਜੀ ਸਾਹਿਬ ਪੜ੍ਹ ਰਿਹਾ ਹੈ। ਕੋਈ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਇਤਿਹਾਸ ਕਹਿੰਦਾ 22 ਦਿਨ ਲਾਹੌਰ ਦੇ ਨਖਾਸ ਚੌਂਕ ਦੇ ਵਿੱਚ Bhai Taru Singh ਜਪਜੀ ਸਾਹਿਬ ਪੜ੍ਹਦਾ ਰਿਹਾ। ਕਿਵੇਂ ਪੜ੍ਹਦਾ ਰਿਹਾ? ਬਿਨਾਂ ਖੋਪਰੀ ਤੋਂ। ਦੇਖੋ ਸਾਡੇ ਸ਼ਹੀਦ ਅੱਜ ਦੇ ਨੌਜਵਾਨ ਵੀਰ ਗੁਰੂ ਗੋਬਿੰਦ ਸਿੰਘ ਜੀ ਨੂੰ ਕੰਡ ਕਰ ਰਹੇ ਨੇ। ਅੱਜ ਦੇ ਨੌਜਵਾਨ Bhai Taru Singh ਨੂੰ ਕਿਵੇਂ ਮੂੰਹ ਦਿਖਾਉਣਗੇ, ਜਿਹੜੇ ਦਾੜੀਆਂ ਕਟਾਉਂਦੇ ਆ ਜਾ ਕੇ ਨਾਈ ਦੀ ਕੁਰਸੀ ਤੇ ਬੈਠ ਕੇ ਆਪ ਪੈਸੇ ਦੇ ਕੇ ਮੂੰਹ ਤੇ ਨਾਲੇ ਚਪੇੜਾ ਮਰਵਾਉਂਦੇ ਐ, ਆਪਣੇ ਕੇਸ ਲਹਾਉਂਦੇ ਐ, ਦਾੜੀ ਕੇਸ ਕਟਾਉਂਦੇ ਐ। ਉਹ Bhai Taru Singh ਦੀ ਤਸਵੀਰ ਵੇਖਣ। ਮੈਂ ਕਹਿਣਾ ਹੁੰਨਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਚੇ ਹਜੇ ਛੋਟੇ ਐ, ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਚੇ ਨੌਜਵਾਨ, ਜਾਂ ਜਿਨ੍ਹਾਂ ਦੇ ਬੱਚਿਆਂ ਨੇ ਕੇਸ ਕਟਾਏ ਐ, ਉਹ ਜਿੱਥੇ ਬੈਠਦੇ ਆ, ਜਿੱਥੇ ਆਰਾਮ ਕਰਦੇ ਆ, ਉਹਨਾਂ ਦੇ ਸਾਹਮਣੇ Bhai Taru Singh ਦੀ ਤਸਵੀਰ ਲਾਓ। ਉਹਨਾਂ ਨੂੰ ਪਤਾ ਹੋਵੇ ਕਿ ਸਾਡੇ ਵੱਡ ਵਡੇਰੇ ਕੀ ਨੇ, ਇਹਨਾਂ ਦੀ ਕੁਰਬਾਨੀ ਕੀ ਹੈ। ਕੇਸ ਨਹੀਂ ਲੱਥਣ ਦਿੱਤੇ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣ ਦੀ ਖਾਤਰ ਖੋਪੜੀ ਲਹਾ ਲਈ ਹੈ। ਤੇ ਉਸ ਵੇਲੇ ਕਹਿੰਦੇ ਜਿਸ ਵੇਲੇ ਭਾਈ ਸਾਹਿਬ ਦੀ ਖੋਪੜੀ ਲਾਹੀ ਹੈ, ਜ਼ਕਰੀਏ ਨੂੰ ਪਿਸ਼ਾਬ ਦਾ ਬੰਨ ਪਿਆ, ਤੜਫਣ ਲੱਗਿਆ, ਬੜੇ ਇਲਾਜ ਕਰਾਏ ਹੈ, ਪਰ ਕੋਈ ਇਲਾਜ ਕਾਰਗਰ ਸਿੱਧ ਨਾ ਹੋਇਆ, ਆਰਾਮ ਨਾ ਮਿਲਿਆ। ਜਿਉਂ-ਜਿਉਂ ਸਮਾਂ ਬੀਤ ਰਿਹਾ, ਤੜਫ ਰਿਹਾ, ਦੁਖੀ ਹੋ ਰਿਹਾ। ਅਖੀਰ ਕਿਸੇ ਨੇ ਕਿਹਾ ਕਿ ਜਿਸ ਸਿੱਖ ਦੀ ਤਾਂ ਖੋਪੜੀ ਲਾਹੀ ਹੈ, ਕੋਈ ਆਮ ਨਹੀਂ ਹੈ, ਉਹ ਵੱਡੇ ਫਕੀਰਾਂ ਤੋਂ ਵੀ ਵੱਡਾ ਫਕੀਰ, ਵੱਡਾ ਸੰਤ ਹੈ, ਕਮਾਈ ਵਾਲਾ ਹੈ, ਬੰਦਗੀ ਵਾਲਾ ਹੈ, ਸਿਦਕ ਵਾਲਾ ਹੈ। ਉਹਨੇ ਤੈਨੂੰ ਕਿਹਾ ਵੀ ਜੁੱਤੀ ਮਾਰ ਮਾਰ ਤੇਰੇ ਸਿਰ ਦੇ ਵਿੱਚ ਤੈਨੂੰ ਨਰਕ 'ਚ ਛੱਡ ਕੇ ਜਾਵਾਂਗਾ, ਉਹਦੀ ਜੁੱਤੀ ਤੂੰ ਆਪਣੇ ਸਿਰ ਵਿੱਚ ਮਰਵਾ। ਕਹਿੰਦੇ ਉਸ ਵੇਲੇ ਭਾਈ ਸਵੇਗ ਸਿੰਘ ਜੇਲ੍ਹ ਵਿੱਚ ਹੈ। ਜ਼ਕਰੀਏ ਨੇ ਭਾਈ ਸਵੇਗ ਸਿੰਘ ਦੇ ਰਾਹੀਂ Bhai Taru Singh ਨੂੰ ਬੇਨਤੀ ਕੀਤੀ ਹੈ ਕਿ ਮੈਨੂੰ ਬਖਸ਼ ਦਿਓ। Bhai Taru Singh ਕਹਿਣ ਲੱਗਿਆ, ਸਵੇਗ ਸਿਆਂ, ਜੇ ਕਿਸੇ ਦੀ ਹੋਰ ਬੇਨਤੀ ਲੈ ਕੇ ਆਉਂਦਾ ਮੈਂ ਸਿਰ ਮੱਥੇ ਪ੍ਰਵਾਨ ਕਰਦਾ, ਪਰ ਇਹ ਜ਼ਕਰੀਆ ਜਿਹਨੇ ਗੁਰੂ ਦੇ ਕੇਸਾਂ ਦੀ ਬੇਅਦਬੀ ਕਰਨੀ ਚਾਹੀ, ਇਹਨੂੰ ਮੈਂ ਨਹੀਂ ਬਖਸ਼ ਸਕਦਾ। ਜਿੰਨਾ ਸਿੰਘਾਂ ਦੇ ਵਿੱਚ, ਜੰਗਲਾਂ ਦੇ ਵਿੱਚ ਬੈਠੇ ਸਿੰਘਾਂ ਦੀ ਖਾਤਰ ਇਹ ਸਭ ਕੁਝ ਹੋ ਰਿਹਾ, ਉਹਨਾਂ ਅੱਗੇ ਜਾ ਕੇ ਬੇਨਤੀ ਕਰ। ਜਦੋਂ ਸਿੰਘਾਂ ਨੂੰ ਦੱਸਿਆ, ਮੈਂ ਸੰਖੇਪ ਚ ਬੇਨਤੀ ਕਰਾਂ, ਉਸ ਵੇਲੇ ਸੁਣਨ ਵਾਲੇ ਸਿੰਘ ਬੜੇ ਉਸ ਵੇਲੇ ਵੀਰ ਰਸ ਵਿੱਚ ਆਏ ਆ। ਕਈ ਕਹਿਣ ਲੱਗੇ ਸੀ ਜ਼ਕਰੀਏ ਨੂੰ ਪਾਰ ਬੁਲਾ ਦਈਏ, Bhai Taru Singh ਨੂੰ ਬਚਾਈਏ।
ਉਸ ਵੇਲੇ ਸਵੇਗ ਸਿੰਘ ਕਹਿਣ ਲੱਗਿਆ, ਭਾਈ ਜ਼ਕਰੀਆ ਤਾਂ ਹੁਣ ਪਹਿਲੋਂ ਹੀ ਮਰਿਆ ਹੋਇਆ, ਉਹ ਬੇਨਤੀ ਕਰ ਰਿਹਾ ਤੁਹਾਡੇ ਸ਼ਰਨ ਵਿੱਚ ਹੈ। ਤਾਂ ਉਸ ਵੇਲੇ ਪੰਜਾਂ ਸਿੰਘਾਂ ਨੇ ਕਿਹਾ ਵੀ Bhai Taru Singh ਦਾ ਬਚਨ ਪੂਰਾ ਹੋਵੇਗਾ। ਤਾਰੂ ਸਿੰਘ ਦੇ ਚਰਨਾਂ ਦੀ ਜੋੜਾ ਜੁੱਤੀ ਲਾਹ ਕੇ ਜ਼ਕਰੀਏ ਦੇ ਵਿੱਚ ਸਿਰ ਦੇ ਵਿੱਚ ਮਾਰੋ, ਜਿੰਨਾ ਚਿਰ ਉਹਦੇ ਸਿਰ ਵਿੱਚ ਚਰਨਾਂ ਦਾ ਜੋੜਾ ਵੱਜਦਾ ਰਹੇਗਾ, ਓਨਾ ਚਿਰ ਉਹਨੂੰ ਆਰਾਮ ਰਹੇਗਾ। ਇਵੇਂ ਕੀਤਾ ਗਿਆ। ਭਾਈ ਸਵੇਗ ਸਿੰਘ ਨੇ Bhai Taru Singh ਦਾ ਜੋੜਾ ਲਿਆਂਦਾ, ਜ਼ਕਰੀਏ ਦੇ ਸਿਰ ਦੇ ਵਿੱਚ ਜਿਉਂ-ਜਿਉਂ ਮਾਰਦੇ ਉਹਨੂੰ ਤਿਉਂ-ਤਿਉਂ ਆਰਾਮ ਮਿਲਦਾ ਹੈ। ਜਦੋਂ ਆਰਾਮ ਮਿਲਦਾ ਫਿਰ ਕਹਿੰਦਾ ਵੀ ਮੇਰੇ ਸਿਰ 'ਚ ਹੋਰ ਮਾਰੋ, ਹੋਰ ਜੁੱਤੀ ਮਾਰੋ। ਵੇਖੋ ਸਿੱਖ ਦਾ ਸਿਦਕ, ਸਿਦਕੀ ਸਿੱਖਾਂ ਦਾ ਪਰਨ ਗੁਰੂ ਕਿਵੇਂ ਪੂਰਾ ਕਰਦਾ ਹੈ। ਕਹਿੰਦੇ ਉਸ ਵੇਲੇ ਜੁੱਤੀਆਂ ਦੀ ਮਾਰ ਖਾਂਦਾ ਖਾਂਦਾ ਜ਼ਕਰੀਆ ਪਾਰ ਬੋਲ ਗਿਆ। ਭਾਈ ਸਵੇਗ ਸਿੰਘ ਨੇ ਆ ਕੇ ਦੱਸਿਆ, ਤਾਰੂ ਸਿੰਘ ਜੀ ਤੁਹਾਡਾ ਬਚਨ ਪੂਰਾ ਕਰ ਦਿੱਤਾ ਕਲਗੀਆਂ ਵਾਲੇ ਪਿਤਾ ਨੇ, ਤੁਹਾਡੀ ਜੁੱਤੀਆਂ ਦੀ ਮਾਰ ਖਾਂਦਾ ਖਾਂਦਾ ਜ਼ਕਰੀਆ ਨਰਕ ਸੁਧਾਰ ਗਿਆ। ਆਪ ਜੀ ਨੂੰ ਵੀ 22 ਦਿਨ ਹੋ ਗਏ ਆ ਬਿਨਾਂ ਖੋਪੜੀ ਤੋਂ ਬੈਠਿਆਂ, ਕੀ ਹੁਕਮ ਹੈ? ਇਤਿਹਾਸਕਾਰ ਕਹਿੰਦੇ ਆ Bhai Taru Singh ਕਹਿਣ ਲੱਗਿਆ, ਇਉਂ ਕਰੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਓ, ਅੰਮ੍ਰਿਤ ਸਰੋਵਰ ਦਾ ਜਲ ਲਿਆ ਕੇ ਮੇਰਾ ਆਖਰੀ ਇਸ਼ਨਾਨ ਕਰਾ ਦਿਓ। ਕਹਿੰਦੇ ਉਸ ਵੇਲੇ ਭਾਈ ਸਵੇਗ ਸਿੰਘ ਨੇ ਅੰਮ੍ਰਿਤ ਸਰੋਵਰ ਦਾ ਜਲ ਲਿਜਾ ਕੇ ਲਾਹੌਰ ਨਖਾਸ ਚੌਂਕ ਦੇ ਵਿੱਚ Bhai Taru Singh ਜੀ ਦਾ ਇਸ਼ਨਾਨ ਕਰਾਇਆ ਤੇ ਜਪਜੀ ਦਾ ਪਾਠ ਕਰ ਰਿਹਾ, ਬਿਨਾਂ ਖੋਪੜੀ ਤੋਂ ਬੈਠਾ 25 ਸਾਲਾਂ ਦਾ ਨੌਜਵਾਨ ਪੜ੍ਹ ਰਿਹਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੀਸ ਝੁਕਾਇਆ, ਮੱਥਾ ਟੇਕਿਆ ਤੇ ਸਤਿਗੁਰੂ ਕਲਗੀਆਂ ਵਾਲੇ ਪਿਤਾ ਦੇ ਵਿੱਚ ਹੀ ਸਮਾ ਗਏ। ਉਸ ਮਹਾਨ ਸ਼ਹੀਦ ਦੀ ਸ਼ਹਾਦਤ ਕੋਟ ਕੋਟ ਪ੍ਰਣਾਮ ਹੈ। ਅੱਜ ਲੋੜ ਹੈ Bhai Taru Singh ਜੀ ਦੇ ਸ਼ਹੀਦੀ ਦਿਹਾੜੇ ਤੋਂ ਸਿੱਖਿਆ ਲਈਏ। ਸਿੱਖੀ ਪ੍ਰੇਮ ਦੀ ਹੈ, ਸਿੱਖੀ ਸਿਦਕ ਦੀ ਹੈ, ਸਿੱਖੀ ਹਿਰਸ ਦੀ, ਵੇਖਾ ਵੇਖੀ ਦੀ ਜਾਂ ਲੋਭ ਦੀ ਨਹੀਂ ਹੈ। ਪੰਜ ਤਰ੍ਹਾਂ ਦੀ ਸਿੱਖੀ ਕਹੀ ਹੈ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ: ਹਿਰਸ ਦੀ, ਲੋਭ ਦੀ, ਵੇਖਾ ਵੇਖੀ ਦੀ, ਇਹ ਤਿੰਨੇ ਤਰ੍ਹਾਂ ਦੀ ਪ੍ਰਵਾਨ ਨਹੀਂ ਹੈ। ਚੌਥੀ ਹੈ ਸਿਦਕ ਦੀ, ਪੰਜਵੀਂ ਹੈ ਪ੍ਰੇਮ ਦੀ। ਸਿਦਕ ਦੀ ਤੇ ਪ੍ਰੇਮ ਦੀ ਸਿੱਖੀ ਪ੍ਰਵਾਨ ਹੈ। Bhai Taru Singh ਵਾਂਗੂ ਸਿਦਕ ਤੇ ਪ੍ਰੇਮ ਦੀ ਸਿੱਖੀ ਨਿਭਾਈਏ। ਸਤਿਗੁਰੂ ਕਿਰਪਾ ਕਰਨ। ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ ਹੈ, ਅੱਜ Bhai Taru Singh ਦੀ ਸ਼ਹਾਦਤ ਨੂੰ ਪ੍ਰਣਾਮ ਕਰ ਰਿਹਾ ਹੈ। ਅੱਜ Bhai Taru Singh ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਵਿਚਾਰ ਕੀਤੀ ਗਈ ਹੈ।